ਓਹੋ, ਨਵ, ਕੀ ਪੜ੍ਹਿਆ ਫਿਰ ਅੱਜ ਮੇਰੇ ਪੁੱਤ ਨੇ?
ਡੈਡੀ ਜੀ, ਤੁਹਾਨੂੰ ਮੈਂ ਕੀ ਦੱਸਾਂ, ਤੁਹਾਨੂੰ ਕਿਹੜੀ ਸਮਝ ਲੱਗਣੀ ਆ?
ਲੈ, ਸਮਝ ਨਹੀਂ ਲੱਗਣੀ। ਉਹ ਪੜ੍ਹਿਆ ਤੇ ਹੈ ਕੁਛ?
ਪੜ੍ਹਿਆ ਵਾ, ਪੜ੍ਹ ਕੇ ਹੀ ਆਈ ਆ, ਸਾਰਾ ਦਿਨ ਲੰਘ ਗਿਆ ਮੇਰਾ ਉੱਥੇ।
ਚੱਲ ਹੁਣ ਤਗੜੀ ਹੋ ਕੇ ਨਾ ਮਿਹਨਤ ਕਰ ਲੈ, ਚੰਗਾ?
ਹਾਂਜੀ, ਕੋਈ
ਪੜ੍ਹਾਈ ਦਾ ਟਾਈਮ ਬਾਰ-ਬਾਰ ਨਹੀਂ ਮਿਲਦਾ।
ਠੀਕ ਹੈ।
ਤੇ ਚੱਲ ਵਧੀਆ ਪੜ੍ਹ ਲਿਖ ਲੈ, ਫਿਰ ਤੇਰਾ ਵਿਆਹ ਕਰਾਂਗੇ, ਠੀਕ ਹੈ ਨਾ?
ਪਹਿਲਾਂ ਹੀ ਵਿਆਹ ਕਰਨ ਲੱਗ ਪਓ। ਪੜ੍ਹ ਤੇ
ਉਹ ਪੁੱਤ, ਵਿਆਹ ਤੇ ਹੋਣਾ ਹੀ ਆ। ਮੈਂ ਵੀ ਤੈਨੂੰ ਇਹੋ ਕਹਿਣ ਡਿਆ ਵੀ ਪੜ੍ਹਾਈ ਲਿਖਾਈ ਵਧੀਆ ਕਰ ਲੈ। ਅੱਜ ਕੱਲ੍ਹ ਜਦੋਂ ਰਿਸ਼ਤਾ ਹੁੰਦਾ ਤਾਂ ਲੋਕੀ ਪਹਿਲਾਂ ਪੁੱਛਦੇ ਆ ਵੀ ਕੁੜੀ ਕੀ ਕਰਦੀ ਆ, ਕਿੰਨਾ ਪੜ੍ਹੀ ਆ।
ਠੀਕ ਹੈ, ਤੇ ਫਿਰ ਪੜ੍ਹਨ ਤੇ ਰੱਖੋ ਨਾ ਗੱਲ, ਵਿਆਹ ਵੱਲ ਕਿੱਧਰ ਜਾਂਦੇ ਹੋ ਤੁਸੀਂ? ਮੈਂ ਨਹੀਂ ਹਲੇ ਕਰਵਾਉਣਾ।
ਤੇਰੀ ਸਮਝ ਤੋਂ ਬਾਹਰ ਵਾ ਇਹ ਗੱਲਾਂ, ਠੀਕ ਹੈ ਨਾ? ਜਾ, ਜਾ ਕੇ ਆਪਣੇ ਕੱਪੜੇ ਕੁਪੜੇ ਬਦਲ ਲਾ। ਨਵ ਦੀ ਮੰਮੀ, ਪਾਣੀ ਤੇ ਲਿਆ।
ਆ ਗਏ, ਆ ਗਏ।
ਗਰਮੀ ਬੜੀ ਆ ਗੁਰੂਆ।
ਆ ਲਓ ਪੁੱਤ ਪਾਣੀ।
ਬੱਲੇ ਬੱਲੇ, ਕੁੜੀ ਵਿਚਾਰੀ ਤਗੜੀ ਆ ਜਿਹੜੀ ਰੋਜ਼ ਜਾਂਦੀ ਇੰਨੀ ਗਰਮੀ 'ਚ ਪੜ੍ਹਨ, ਹੈਂ।
ਚੱਲ ਹੁਣ ਜਿਹੜੇ 2 ਸਾਲ ਹੈਗੇ ਆ ਪੜ੍ਹਾਈ ਦੇ ਲਾ ਲੈ, ਮਨ ਮਾਰ ਕੇ ਪੜ੍ਹਿਆ ਕਰ ਮੇਰੀ ਧੀ, ਚੰਗਾ?
ਤੇ ਵੇਖ ਲਓ ਮੰਮੀ, ਮੈਂ ਇੰਨੀ ਗਰਮੀ 'ਚ ਜਾਂਦੀ ਤਾਂ ਵੀ ਮੈਨੂੰ ਗੱਲਾਂ ਕਰਦੇ ਨੇ।
ਗੱਲਾਂ ਮੈਂ ਤੈਨੂੰ ਕਾਹਦੀਆਂ ਕਰਤੀਆਂ?
ਪੁੱਤ।
ਮੈਂ ਕਹਿ ਬੈਠਾ ਵੀ ਚੱਲ ਤੇਰਾ ਵਿਆਹ ਕਰਾਂਗੇ, ਜੇ ਵਧੀਆ ਪੜ੍ਹ ਲਿਖ ਲਏਂਗੇ, ਕੋਈ ਚੰਗਾ ਘਰ ਲੱਭ ਜੂਗਾ, ਤੇ ਗੁੱਸਾ ਕਰਦੀ ਹੈ।
ਲੈ ਸ਼ਦੈਣੇ, ਵਿਆਹ ਤਾਂ ਹੋਣਾ ਹੀ ਹੈ, ਇਹ ਥੋੜਾ ਪਰ ਵਿਆਹ ਹੀ ਨਹੀਂ ਕਰਨਾ ਹੈਗਾ।
ਉਹ ਠੀਕ ਆ।
ਧੀਆਂ ਵੀ ਘਰ ਰੱਖੀਆਂ ਜਾਂਦੀਆਂ?
ਗੁੱਸਾ ਬੜਾ ਕਰਦੀ, ਤੁਸੀਂ ਵੀ ਨਾ ਕਿਹਾ ਕਰੋ, ਜਦੋਂ ਟਾਈਮ ਆਇਆ ਨਾ ਆਪੇ ਸਾਰੇ ਕੰਮ ਹੋ ਜਾਣੇ।
ਉਹ ਚੱਲ ਨਹੀਂ ਆਂਹਦਾ ਮੈਂ, ਗੁੱਸਾ ਕਰਦੀ ਐ ਤੇ। ਵੇਖਾਂ ਭਲਾ ਕੀ ਪੜ੍ਹਦੀ ਲਿਖਦੀ ਆ। ਅੱਛਾ, ਆਹ ਵਾ ਇਹਦੀ ਕਾਪੀ ਹੈ। ਲਿਖਿਆ ਲੁਖਿਆ ਤੇ ਦਿਖਦਾ ਨਹੀਂ ਕੁਛ ਵੀ। ਇਹਦੇ 'ਚ ਕੀ ਹੈ? ਹੈਂ? ਕੰਘੀ ਆ ਗਈ ਆ। ਇਹ ਤਾਂ ਕੋਈ ਸੁਰਖੀਆਂ ਸਰਖੀਆਂ ਲੱਗਦੀਆਂ। ਆਹ ਕਾਂਟੇ ਆ। ਤੇ ਕੰਘੀ, ਆਹ ਚੀਜ਼ਾਂ ਇਹਦੇ ਕੀ? ਨਵ ਦੀ ਮੰਮੀ, ਇੱਧਰ ਆ ਜਰਾ ਕੁ।
ਕੀ ਗੱਲ ਹੋ ਗਈ?
ਆ ਵੇਖਿਆ ਆਪਣੀ ਕੁੜੀ ਦੇ ਕੰਮ? ਆ ਵੇ।
ਕੁੜੀ ਦੇ ਕੰਮ?
ਆ ਨਿਕਲੇ ਇਹਦੇ ਆ ਕਿੱਟ ਚੋਂ ਆ। ਇਹ ਪੜ੍ਹਨ ਜਾਂਦੀ ਆ ਕਿ ਫੈਸ਼ਨ ਕਰਨ ਜਾਂਦੀ ਆ?
ਮੈਨੂੰ ਤੇ ਇਹ ਗੱਲ ਦਾ ਪਤਾ ਨਹੀਂ, ਮੈਂ ਆਵਾਜ਼ ਮਾਰ ਕੇ ਪੁੱਛ ਲੈਣੀ।
ਤੂੰ ਮਾਂ ਵਾ, ਤੈਨੂੰ ਕਿਸੇ ਗੱਲ ਦਾ ਪਤਾ ਨਹੀਂ?
ਦੱਸ ਹੁਣ ਮੈਂ ਕਿਹੜਾ ਤੇ ਜਾਣ ਲੱਗਿਆ ਨਿਆਣੇ ਦਾ ਬੈਗ ਚੈੱਕ ਕਰਨੀ।
ਤੂੰ ਹਨੇਰੇ 'ਚ ਰਹੀ ਸਾਰੀ ਉਮਰ, ਤੇਰਾ ਫਰਜ਼ ਨਹੀਂ ਬਣਦਾ ਵੇਖਿਆ ਕਰੇ, ਧਿਆਨ ਰੱਖੇ?
ਨਵ, ਇੱਧਰ ਆ ਮੇਰੀ ਧੀ।
ਆ ਵੇ, ਆ ਕੀ ਆ?
ਇਹ ਡੈਡੀ ਜੀ ਮੇਰਾ ਨਹੀਂ ਸਮਾਨ, ਇਹ ਤੇ ਮੇਰੀ ਸਹੇਲੀ ਦਾ ਵਾ ਮੰਮੀ।
ਤੇ ਪੁੱਤ ਤੂੰ ਕਿਉਂ ਆਪਣੇ ਬੈਗ 'ਚ ਪਾਇਆ? ਆਪਣੇ ਗੱਲ ਲੜਾਈ ਫੇਰ ਪਾ ਲਈ ਓ।
ਹਾਏ, ਤੇ ਇਹਦੇ ਵਿੱਚ ਕਿਹੜੀ ਗੱਲ ਹੋ ਗਈ? ਇਹ ਕਿਹੜਾ ਮੇਰਾ ਵਾ?
ਤੇ ਤੇਰੀਆਂ ਸਹੇਲੀਆਂ ਜਿਹੋ ਜਿਹੇ ਸਮਾਨ ਲੈ ਕੇ ਆਉਂਦਾ ਤੇ ਇਹੋ ਜਿਹੀਆਂ ਸਹੇਲੀਆਂ ਨੂੰ ਬਣਾਇਆ ਕਿਉਂ ਸਹੇਲੀ ਤੂੰ?
ਤੇ ਡੈਡੀ, ਸਾਰਿਆਂ ਦੇ ਘਰ ਦੇ ਤੁਹਾਡੇ ਵਰਗੇ ਥੋੜੀ, ਉਹ ਬੜਾ ਫੈਸ਼ਨ ਕਰਕੇ ਆਉਂਦੀਆਂ ਨੇ। ਉਹਨਾਂ ਨੇ ਆਪਣਾ ਨਵਾਂ ਅੱਜ ਖਰੀਦਿਆ ਸੀ ਤੇ ਉਹਨੇ ਮੇਰੇ ਬੈਗ 'ਚ ਪਾਇਆ, ਤੈਨੂੰ ਚੇਤਾ ਭੁੱਲ ਗਿਆ ਲੈਣ ਦਾ।
ਘਰੋਂ ਪੜਨ ਆਉਂਦੀਆਂ ਤੇ ਆਹ ਚੀਜ਼ਾਂ ਲੈ ਕੇ ਆਉਂਦੀਆਂ ਵਾ।
ਚੱਲ ਕੋਈ ਗੱਲ ਨਹੀਂ, ਜੇ ਕਿਸੇ ਸਹੇਲੀ ਦਾ ਫਿਰ ਕੀ ਹੋ ਗਿਆ ਵਾ?
ਤੈਨੂੰ ਪਤਾ ਸਹੇਲੀ ਦਾ ਕਿਹਦਾ, ਇਹ ਗੱਲ ਦਾ ਕੀ ਪਤਾ ਹੀ?
ਮੇਰਾ ਨਹੀਂ ਹੈ ਡੈਡੀ ਜੀ, ਮੇਰਾ ਹੋਏ ਤੇ ਮੈਨੂੰ ਕੀ ਲੋੜ ਆ ਬਾਰ-ਬਾਰ ਲਾਉਣ ਪਾਉਣ ਦੀ? ਮੈਂ ਘਰੋਂ ਹੀ ਤਿਆਰ ਹੋ ਕੇ ਜਾਇਆ ਕਰਾਂ, ਕੋਈ ਮੈਨੂੰ ਤਿਆਰ ਤੇ ਹੋਣ ਨਹੀਂ ਦਿੰਦਾ। ਚੱਜ ਸਵਾਦ ਨਾਲ ਸੂਟ ਲੈ ਦਿੰਦੇ ਉਹ ਭੈੜੇ ਜਿਹੇ, ਉਹੀ ਪਾ ਕੇ ਜਾਂਦੀ ਆ।
ਆ ਚੁੱਕ ਸਾਰਾ ਕੁਝ ਮੇਰੇ ਕੋਲ ਲੈ ਜਾ, ਮੈਨੂੰ ਨੀ ਚੰਗਾ ਲੱਗਣ ਡਿਆ।
ਨਾਲੇ ਇਦਾਂ ਨਹੀਂ ਡੈਡੀ ਜੀ ਕਿਸੇ ਦਾ ਬੈਗ ਫੋਲੀਦਾ ਹੁੰਦਾ। ਆ ਮੇਰੀਆਂ ਸਹੇਲੀਆਂ ਦਾ ਸਮਾਨ ਜੇ ਟੁੱਟ ਜਾਂਦਾ, ਪਤਾ ਕਿੰਨਾ ਮਹਿੰਗਾ ਵਾ?
ਓਏ ਅੱਗ ਲੱਗੇ ਇਹਨਾਂ ਨੂੰ, ਟੁੱਟਦਾ ਤੇ ਟੁੱਟੇ। ਲਿਆ ਮੈਨੂੰ ਉਹਦਾ, ਸਹੇਲੀ ਜਿਹੜੀ ਆ ਗਈ ਉਹਦਾ ਫੋਨ ਨੰਬਰ ਲਿਆ ਤੇ ਪਿਓ ਨਾਲ ਮੈਂ ਗੱਲ ਕਰਾਂ ਉਹਦੇ ਨਾਲ।
ਡੈਡੀ ਜੀ, ਪਤਾ ਕਿੰਨਾ ਮਹਿੰਗਾ ਵਾ ਸਮਾਨ? ਮੁੜ ਕੇ ਤੁਸੀਂ ਪੈਸੇ ਦੇਣ ਲੱਗਿਆ
ਤੈਨੂੰ ਮਹਿੰਗੇ ਸਮਾਨ ਦੀ ਪਈ ਆ, ਤੈਨੂੰ ਇਹ ਨਹੀਂ ਪਤਾ ਵੀ ਪੜ੍ਹਾਈਆਂ ਵਾਲੀਆਂ ਕੁੜੀਆਂ ਨੂੰ ਆਹ ਚੀਜ਼ਾਂ ਖੜਨੀਆਂ ਚਾਹੀਦੀਆਂ ਕਿ ਨਹੀਂ।
ਤੇ ਮੇਰੀਆਂ ਤੁਸੀਂ ਕਾਪੀਆਂ ਚੈੱਕ ਕਰੋ ਹਾਂ, ਵੇਖੋ ਹਾਂ ਕਿੰਨੇ ਸੋਹਣੇ ਨੰਬਰ ਆਏ ਨੇ ਮੈਨੂੰ।
ਸਵਾਹ ਤੇਰਾ ਨੰਬਰ ਆਏ ਤੇ ਲਿਖਿਆ ਹੀ ਕੱਖ ਨਹੀਂ ਆਹ ਲੈ।
ਇਹ ਤੇ ਡੈਡੀ ਜੀ ਉਦਾਂ ਹੀ ਆ, ਡਾਇਰੀ ਆ ਸਾਡੀ, ਇੱਥੇ ਮੈਂ ਕੀ ਲਿਖਣਾ ਸੀ?
ਮੇਰੇ ਸਾਹਮਣੇ ਨਾ ਦੂਰ ਹੋ ਜਾ, ਚੱਲ ਜਾ ਉਧਰ।
ਐਵੇਂ ਜਾਣ ਕੇ ਹੀ।
ਜਾਣਾ ਇਹਨਾਂ ਨੇ ਕਾਲਜ ਹੁੰਦਾ ਤੇ ਫੈਸ਼ਨ ਵੇਖ ਇਹਨਾਂ ਦੇ।
ਤੁਸੀਂ ਵੀ ਦੀਦੀ ਇੰਨੇ ਤੁਸੀਂ ਵੀ ਥੋੜਾ ਜਿਹਾ ਇੰਨੇ ਗਰਮ ਨਾ ਹੋਇਆ ਕਰੋ, ਹੌਸਲੇ ਨਾਲ ਗੱਲ ਕਰ ਲਿਆ ਕਰੋ।
ਉਹ ਜਾ ਚੱਲ ਜਾ, ਰੋਏਂਗੀ ਕਿਸੇ ਦਿਨ ਨੂੰ ਮੁੜ ਕੇ।
ਕੀ ਕਰੇ ਬੰਦਾ, 24 ਘੰਟੇ ਲੜਾਈ ਨਹੀਂ ਮੁੱਕਦੀ ਘਰੋਂ। ਕਿੰਨੀ ਮਰਜ਼ੀ ਮੈਂ ਲੜਾਈ ਘਟਾਉਣੀ ਆ, ਫੇਰ ਉਹ ਕੁਛ ਹੀ ਹੋ ਜਾਂਦਾ ਵਾ।
ਸਹੇਲੀਆਂ ਫਲਾਨ ਢੀਂਗ। ਲੜਾਈ ਹੋਣੀ ਨੀ ਗੀ। ਹੁਣ ਤੇ ਅਸੀਂ ਵੇਖਿਆ, ਜੇ ਕੋਈ ਹੋਰ ਵੇਖੇ ਕੀ ਆਖੂਗਾ? ਇਹਦੇ ਮੂੰਹ ਤੇ ਲਿਖਿਆ ਵੀ ਇਹ ਸਹੇਲੀ ਦਾ ਸਮਾਨ ਆ। ਮੈਨੂੰ ਨੀ ਇਹ ਕੰਮ ਚੰਗੇ ਲੱਗਦੇ। ਜੇ ਨਹੀਂ ਇਹਨੇ ਪੜਨਾ ਤਾਂ ਘਰ ਬਹਿ ਚੁੱਪ ਕਰਕੇ, ਕੋਈ ਥਾਂ ਲੱਭੋ ਚੰਗਾ ਤੇ ਵਿਆਹ ਕਰਕੇ ਨਿਬੇੜੋ ਕੰਮ।
ਚੱਲ ਬਾਬਾ, ਜਿੱਦਾਂ ਜੀ ਕਰਦਾ ਉਦਾਂ ਹੀ ਕਰ ਲਿਓ, ਬਸ ਉੱਚੀ ਨਾ ਬੋਲੋ, ਕਿਸੇ ਨੇ ਆਖਣਾ ਖਰੇ ਕੀ ਗੱਲ ਹੋ ਗਈ ਹੈ। ਗੱਲ ਕੋਈ ਵੀ ਨਹੀਂ ਏਡੀ ਹੈਗੀ।
ਜਦੋਂ ਹੋ ਜਾਏਗੀ ਉਦੋਂ ਫਿਰ ਕਰ ਲਈ ਜੋ ਕਰਨਾ ਈ।
ਉਹ ਗੱਲ ਵੀ ਝੱਟ ਹੀ ਦੁਆਲੇ ਹੋ ਜਾਂਦੇ ਜੇ।
ਮੈਨੂੰ ਲੱਛਣ ਨਹੀਂ ਚੰਗੇ ਲੱਗੇ।
ਹੱਦ ਹੀ ਹੋਈ ਹੈ ਡੈਡੀ ਵਾਲੀ। ਬੰਦਾ ਕਿਸੇ ਦਾ ਸਮਾਨ ਵੇਖਣ ਤੋਂ ਪਹਿਲਾਂ ਕਿਸੇ ਨੂੰ ਪੁੱਛ ਤੇ ਲੈਂਦਾ, ਆਪਣੇ ਆਪ ਹੀ ਮੇਰਾ ਬੈਗ ਫੋਲਣ ਬਹਿ ਗਏ ਨੇ। ਇੰਨਾ ਮਹਿੰਗਾ ਮੇਰਾ ਸਮਾਨ ਜੇ ਕਿਤੇ ਟੁੱਟ ਜਾਂਦਾ ਤੇ ਫਿਰ? ਮਸਾਂ ਕਿਤੇ ਮੈਂ ਪੈਸੇ ਜੋੜ ਜੋੜ ਕੇ ਤੇ ਆਪਣੀਆਂ ਸਹੇਲੀਆਂ ਤੋਂ ਮੰਗਾਏ ਸੀ। ਇਹਨਾਂ ਨੂੰ ਕਿਸੇ ਚੀਜ਼ ਦਾ ਪਤਾ ਪੁਤਾ ਹੈ ਨਹੀਂ। ਜੇ ਮੰਨ ਲਓ ਤੁਸੀਂ ਵੇਖਣਾ, ਮੇਰੀਆਂ ਕਾਪੀਆਂ ਕਿਤਾਬਾਂ ਵੇਖੋ, ਥਾਂ ਥਾਂ ਤੇ ਹੱਥ ਮਾਰਦੇ ਫਿਰਦੇ ਆ। ਹੱਦ ਹੋਈ ਇਹਨਾਂ ਵਾਲੀ ਵੀ, ਦਿਮਾਗ ਖਰਾਬ ਕਰਕੇ ਰੱਖ ਛੱਡਦੇ ਆ।
ਹਾਂਜੀ, ਤੂੰ ਕਿਹੜੀ ਗੱਲੋਂ ਬੋਲੀ ਜਾਨੀ ਹੈ?
ਤੇ ਮੰਮੀ, ਜੇ ਮੇਰੀਆਂ ਸਹੇਲੀਆਂ ਦਾ ਸਮਾਨ ਟੁੱਟ ਜਾਂਦਾ ਫਿਰ? ਪਤਾ ਕਿੰਨੀਆਂ ਮਹਿੰਗੀਆਂ ਨੇ? 4-5 ਹਜ਼ਾਰ ਦਾ ਸਮਾਨ ਆ ਇਹ ਤੇ 10 ਰੁਪਏ ਦੇਣ ਲੱਗੇ ਔਖੇ ਹੁੰਦੇ ਨੇ।
ਤੇ ਤੈਨੂੰ ਨਹੀਂ ਪਾਪਣੇ, ਤੈਨੂੰ ਪਤਾ ਤੇਰੇ ਪਿਓ ਦਾ ਤੇ ਭਰਾ ਦਾ ਕਿੰਨਾ ਸੁਭਾਅ ਕੌੜਾ ਵਾ। ਤੂੰ ਇਹੋ ਜਿਹਾ ਸਮਾਨ ਕਿਉਂ ਸਹੇਲੀਆਂ ਦਾ ਫੂਕਿਆ ਬੈਗ 'ਚ ਪਾਇਆ ਹੈ?
ਤੇ ਫਿਰ ਕੀ ਹੋ ਗਿਆ ਮੰਮੀ, ਕੋਈ ਆਖਰ ਆ ਗਈ ਆ?
ਪਾ ਲਿਆ ਸਮਾਨ ਉਹਨਾਂ ਦਾ ਤੇ ਵਿੱਚ।
ਸਾਰੀ ਜ਼ਿੰਦਗੀ ਤੇ ਮੇਰੀ ਲੰਘ ਗਈ ਇਹਦੇ ਨਾਲ ਰੋਂਦੀ ਦੀ, ਹੁਣ ਤੇ ਰਹਿੰਦੀ ਖੁੰਦੀ ਤੇਰੇ ਦੁਆਲੇ ਹੋ ਗਿਆ। ਨਾ ਰੱਬ ਦਾ ਵਾਸਤਾ, ਇਹੋ ਜਿਹਾ ਸਮਾਨ ਕਿਸੇ ਦਾ ਲਿਆ ਕਰ, ਨਾ ਜ਼ਿੰਮੇਵਾਰੀਆਂ ਚੁੱਕਿਆ ਕਰ ਆਪਣੇ।
ਤੇ ਮੰਮੀ, ਜਦੋਂ ਇਹ ਇੰਨਾ ਸਮਾਨ ਘਰ ਲੈ ਲੈ ਕੇ ਆਉਂਦੇ ਨੇ ਆਪਣੇ ਯਾਰਾਂ ਦੋਸਤਾਂ ਦਾ, ਉਦੋਂ ਕਿਉਂ ਨਹੀਂ ਕਿਸੇ ਨੂੰ ਕੁਝ ਕਹਿੰਦੇ?
ਉਹ ਨਹੀਂ ਨਾ ਦਿਖਦਾ।
ਮੇਰੀਆਂ ਸਹੇਲੀਆਂ ਦਾ ਲੈਣਾ ਮੈਂ ਸਮਾਨ ਤੇ ਕਿੱਡੇ ਔਖੇ ਹੋਂਦੇ ਨੇ। ਜੇ ਆਹ ਗੱਲ ਸੀ ਨਾ ਤੇ ਮੈਨੂੰ ਜੰਮਣਾ ਨਹੀਂ, ਜਦੋਂ ਮੈਂ ਹੋਈ ਹਾਂ ਉਦੋਂ ਮਾਰ ਦੇਣਾ ਸੀ ਗਲ ਘੁੱਟ ਕੇ, ਜੇ ਮੈਂ ਨਹੀਂ ਚੰਗੀ ਲੱਗਦੀ ਤੁਹਾਨੂੰ ਤੇ।
ਪੁੱਤ, ਤੈਨੂੰ ਮੈਂ ਕੀ ਦੱਸਾਂ, ਜਿੱਦਾਂ ਇਹ ਘਰ 'ਚ ਮੈਂ ਦਿਨ ਕੱਢੇ ਉਹ ਮੈਨੂੰ ਹੀ ਪਤਾ ਵਾ। ਪਹਿਲਾਂ ਮਾਂ ਪਿਓ ਨੇ ਕੁਛ ਵੇਖਿਆ ਨਾ ਵੀ ਕਦੇ ਬੰਦਾ ਆਂਢ ਗੁਆਂਢ ਪੁੱਛ ਕੇ ਵੇਖ ਲੇ ਮੁੰਡਾ ਕਿੱਦਾਂ ਦਾ, ਉਹਦੀ ਮਾਂ ਕਿੱਦਾਂ ਦੀ ਹੈ। ਹੈਂ, ਸਾਰੀ ਉਮਰ ਮੈਂ ਰੋ ਕੇ ਕੱਢ ਛੱਡੀ ਇਸ ਘਰ ਵਿੱਚ, ਮੈਨੂੰ ਪੁੱਛ ਕੇ ਵੇਖ।
ਤੇ ਜੇ ਤੁਹਾਨੂੰ ਪਤਾ ਹੀ ਇਦਾਂ ਦੇ, ਉਦੋਂ ਹੀ ਮਾਰ ਦੇਣਾ ਸੀ ਨਾ ਮੈਨੂੰ।
ਜੇ ਮੈਨੂੰ ਪਤਾ ਹੁੰਦਾ ਧੀਏ, ਮੈਂ ਤਾਂ ਆਖਿਆ ਮੇਰੇ ਨਾਲ ਹੀ ਇਹ ਜ਼ੁਲਮ ਕਰਦੇ, ਕਿਤੇ ਧੀ ਦੇ ਨਾਲ ਨਾ ਕਰਨਗੇ। ਤੈਨੂੰ ਪਤਾ ਵਾ?
ਪੜ੍ਹਨ ਘੱਲਉਂਦੇ ਆ ਮੈਨੂੰ, ਨਾ ਕੋਈ ਪੈਸਾ ਦਿੰਦੇ ਨਾ ਕੁਝ ਹੋਰ, ਤੁਰ ਤੁਰ ਕੇ ਮੈਂ ਮਰ ਜੰਨੀ ਆ ਸ਼ਦਾਈਆਂ ਵਾਂਗੂ।
ਚੱਲ ਮੇਰੀ ਧੀ।
ਉੱਥੇ ਪਤਾ ਮੰਮੀ ਕੁੜੀਆਂ ਕਿੰਨੀਆਂ ਚੀਜ਼ਾਂ ਖਾਂਦੀਆਂ ਨੇ, ਕਿੰਨੇ ਸੋਹਣੇ ਸੋਹਣੇ ਕੱਪੜੇ ਪਾ ਪਾ ਆਉਂਦੀਆਂ ਨੇ।
ਚੱਲ ਕੋਈ ਨਹੀਂ, ਤੂੰ ਨਾ ਮੇਰੀ ਧੀ।
ਉਹ ਚਾਰ ਸੂਟ ਆ ਇਹੋ ਪਾ ਕੇ ਜਾਣੇ, ਹੋਰ ਤੈਨੂੰ ਕੋਈ ਬਣਾ ਕੇ ਨਹੀਂ ਦੇਣਾ।
ਨਹੀਂ ਨਾ ਇੰਨਾ ਖਪਿਆ ਕਰ, ਕੋਈ ਗੱਲ ਨਹੀਂ, ਚੁੱਪ ਕਰਕੇ ਤੈਨੂੰ ਥੋੜੇ ਬਹੁਤੇ ਮੈਂ ਦੇ ਦਿਆ ਕਰੂੰ। ਇਹਨਾਂ ਪਾਪੀਆਂ ਦੋਵਾਂ ਨੂੰ ਨਾ ਦੱਸਿਆ ਕਰ ਤੇ ਇੱਥੋਂ ਸਿੰਪਲ ਹੀ ਜਾਇਆ ਕਰ ਮੇਰੀ ਧੀ, ਜਿੱਦਾਂ ਵੀ ਹੈਗੀ ਆ। ਇਹਨਾਂ ਨੇ ਨਾਲ ਤਾਂ ਨਾ ਕੱਟਣੀ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ। ਇੰਨਾ ਇੰਨਾ ਦੁਖੀ ਕੀਤਾ ਨਾ, ਤੂੰ ਤੇ ਚੱਲ ਜਾਂਦੀ ਆ ਪੜ੍ਹਨ, ਮੈਨੂੰ ਪੁੱਛ ਕੇ ਵੇਖ ਮੇਰਾ ਕੀ ਜੀਣਾ ਹਰਾਮ ਕਰਦੇ ਨੇ।
ਵੇਖਾਂ, ਅਜੇ ਤੱਕ ਇਹਨੂੰ ਪਤਾ ਨਹੀਂ ਵੀ ਕਾਲਜ ਤੋਂ ਆ ਗਈ ਆ ਤੇ ਉਹ ਇਕੱਲੀ ਘਰ ਦੇ ਕੰਮ ਕੰਮ ਕਰਦੀ ਰਹਿੰਦੀ ਹੈ ਤੇ ਮੈਂ ਵੀ ਲਾਗੋਂ ਕੋ ਕਰਾ ਦਾਂ। ਇਹਨੇ ਆਪ ਤੇ ਉੱਠਣਾ ਨਹੀਂ, ਆਪ ਮੈਨੂੰ ਉਠਾਉਣਾ ਪੈਣਾ। ਨਵ, ਉੱਠ ਜਾ ਨਵ, ਕਾਲਜ ਤੋਂ ਆਣ ਕੇ ਸੁੱਤੀ ਆ, ਹੁਣ ਮੇਰੇ ਨਾਲ ਕੋਈ ਕੰਮ ਹੀ ਕਰਾ ਦੇ।
ਕੀ ਕੰਮ ਕਰਾਵਾਂ ਦੱਸੋ ਤੁਹਾਡੇ ਨਾਲ ਮੈਂ? ਤੁਸੀਂ ਵੀ ਮੇਰੇ ਨਾਲ ਮੇਰੇ ਕਾਲਜ ਦਾ ਕੰਮ ਕਰਵਾ ਦਿਓ ਹਾਂ, ਆਪ ਮੇਰੇ ਨਾਲ ਕਰਾਉਂਦੇ ਹੋ। ਜਦੋਂ ਵੇਖੋ ਤੁਸੀਂ ਨਾ ਮੇਰੇ ਦੁਆਲੇ ਹੀ ਰਿਹਾ ਕਰੋ।
ਮੈਂ ਤੇਰੇ ਭਲੇ ਵਾਸਤੇ ਕਹਿੰਨੀ ਆ, ਕੋਈ ਕੰਮ ਸਿੱਖ ਲਏਗੀ ਘਰ ਦਾ, ਤੇਰੇ ਵਾਸਤੇ ਚੰਗਾ ਵਾ। ਕੱਲ ਨੂੰ ਵਿਆਹ ਕਰਾਉਣਾ ਤੇ ਉੱਥੇ ਜਾ ਕੇ ਤੂੰ ਕੰਮ ਨਹੀਂ ਕਰਨਾ।
ਜਦੋਂ ਭਾਬੀ ਜੀ ਹੋਊਗਾ ਨਾ ਉਦੋਂ ਵੇਖੀ ਜਾਊਗੀ। ਤੁਸੀਂ ਤੇ ਸਾਰੇ ਜਣੇ ਦੇ ਛੇਤੀ ਇੱਥੋਂ ਨਿਕਲ ਜੇ ਤੇ ਸਾਡੇ ਗਲੋਂ ਲੱਥੇ। ਉਹ ਜਾਓ, ਜਾ ਕੇ ਨਾ ਕੰਮ ਧੰਦਾ ਕਰੋ, ਮੈਨੂੰ ਸੌਣਾ ਦਿਓ ਘੜੀ।
ਮੈਂ ਕਿਹਾ ਕੀ ਗੱਲ ਵਾ?
ਮੰਮੀ ਕਹਿਣ ਦੀ ਮੇਰੇ ਨਾਲ ਕੰਮ ਕਰਾ ਆਣ ਕੇ। ਮੰਮੀ ਥੱਕੀ ਹੈਗੀ, ਸਾਰਾ ਦਿਨ ਉੱਥੇ ਬਹਿ ਬਹਿ ਥੱਕ ਜਾਈਦਾ ਪੜ੍ਹ ਪੜ੍ਹ ਕੇ, ਮੇਰਾ ਸਿਰ ਇੰਨਾ ਪੀੜ ਹੋਣ ਡਿਆ ਵਾ। ਮੈਂ ਚੱਲ ਘੜੀ ਕੁ ਰੈਸਟ ਕਰ ਲੈਣੀ ਤੇ ਮੁੜ ਕੇ ਫੇਰ ਮੈਂ ਆਪਣੇ ਕਾਲਜ ਦਾ ਕੰਮ ਕਰਨਾ ਵਾ। ਤੇ ਇਹ ਕਹਿੰਦੇ ਮੇਰੇ ਨਾਲ ਆਣ ਕੇ ਰਸੋਈ 'ਚ ਕੰਮ ਕਰਾ।
ਚੱਲ ਕੋਈ ਨਹੀਂ ਪੁੱਤ, ਮੈਂ ਕਰਾ ਦਿੰਦੀ ਆ, ਜੇ ਥੱਕੀ ਆ ਨਾ ਤੇ ਪੈ ਲੈਣ ਦੇ ਮੇਰੀ ਧੀ ਲੰਮੇ ਘੜੀ ਕੁ, ਠੀਕ ਆ?
ਠੀਕ ਆ।
ਜਿਹੜਾ ਵੀ ਕੰਮ ਤੂੰ ਕਹਿੰਦੀ ਮੈਂ ਕਰ ਦਿੰਦੀ।
ਉਹ ਤੇ ਗੱਲ ਕੋਈ ਨਹੀਂ ਅੰਮੀ ਜੀ, ਕੰਮ ਨੂੰ ਤੇ ਮੈਂ ਵੀ ਕਰ ਲਾਂ, ਪਰ ਕੱਲ ਨੂੰ ਗੱਲਾਂ ਤੇ ਇਹਨੂੰ ਕਰਨੀਆਂ ਨਾ ਲੋਕਾਂ ਨੇ ਜਾਂ ਸਾਨੂੰ ਕਰਨਗੇ ਵੀ ਇਹਨੂੰ ਪਿਛਲਿਆਂ ਨੇ ਕੁਛ ਸਿਖਾ ਕੇ ਨਹੀਂ ਭੇਜਿਆ, ਗਾਂਹ ਸਹੁਰੇ ਜਾ ਕੇ ਇਹਨੇ ਕੋਈ ਕੰਮ ਨਹੀਂ ਕਰਨਾ। ਕੰਮ ਕਰੂਗੀ ਤੇ ਫੇਰ ਹੀ ਕੋਈ ਇੱਜ਼ਤ ਹੋਊਗੀ ਉੱਥੇ ਜਾ ਕੇ, ਕੋਈ ਉਹਨਾਂ ਨੂੰ ਪਤਾ ਹੋਊਗਾ ਪਿੱਛੋਂ ਕੁਛ ਸਿੱਖ ਕੇ ਆਈ ਹੈ।
ਚੱਲ ਪੁੱਤ ਨਿਆਣੀ ਆ, ਜਦੋਂ ਇਹਦੀ ਮੰਗਣੀ ਕਰਾਂਗੇ ਨਾ, 6 ਮਹੀਨੇ ਇਹਨੂੰ ਕੰਮ ਡਾਵਾਂਗੇ, ਬਾਅਦ ਚ ਵਿਆਹ ਕਰ ਲਾਂਗੇ, ਇੰਨੇ ਚਿਰ ਚ ਇਹਨੇ ਸਾਰੀਆਂ ਜਾਚਾਂ ਸਿੱਖ ਲੈਣੀਆਂ। ਕੋਈ ਗੱਲ ਨਹੀਂ, ਨਾ ਮੇਰੀ ਧੀ ਗੁੱਸਾ ਕਰਿਆ ਕਰ, ਪੈ ਲੈਣ ਦੇ, ਕੋਈ ਨਹੀਂ, ਪੈ ਜਾ ਪੁੱਤ ਤੂੰ ਵੀ, ਕੋਈ ਗੱਲ ਨਹੀਂ। ਪੁੱਤ ਤੇਰੀ ਭਾਬੀ ਆ, ਕਮ ਸੇ ਕਮ ਏਦਾਂ ਬੋਲਿਆ ਤਾਂ ਨਾ ਕਰ ਉਹਦੇ ਅੱਗੇ।
ਠੀਕ ਆ ਮੰਮੀ।
ਕੋਈ ਨਾ ਜੀ, ਤੁਸੀਂ ਨਹੀਂ ਸਿਆਣੇ ਬਣਾ ਸਮਝਣੇ ਤੇ ਉਹਨੇ ਕੀ ਸਮਝਣਾ, ਉਹ ਤੇ ਅਜੇ ਨਿਆਣੀ ਆ।
ਚਲੋ ਕੋਈ ਨਹੀਂ ਪੁੱਤ, ਆਪੇ ਸਿਆਣੀ ਹੋ ਜਾਣਾ ਵਾ। ਕਿੰਨਾ ਕੁ ਚਿਰ ਮਾਂ ਪਿਓ ਦੇ ਘਰ ਸਾਰੀਆਂ ਨਿਆਣੀਆਂ ਹੁੰਦੀਆਂ, ਜਦੋਂ ਸਹੁਰੇ ਚੱਲ ਜਾਈਏ ਨਾ ਉਦੋਂ ਸਾਰੀਆਂ ਮੱਤਾਂ ਆ ਜਾਂਦੀਆਂ ਨੇ। ਚਲ ਆ ਮੇਰੀ ਧੀ, ਮੈਂ ਤੇਰੇ ਨਾਲ ਥੋੜਾ ਬਹੁਤਾ ਕੰਮ ਕਰਾ ਦਿੰਦੀ ਹਾਂ, ਤੂੰ ਵੀ ਕਿਤੇ ਇਕੱਲੀ ਲੱਗੀ ਰਹੇਂਗੀ।
ਚਲੋ।
ਇੰਦਰ ਨੂੰ ਫੋਨ ਕਰਦੀ ਆ ਕਿ ਅੱਜ ਤੂੰ ਪਹਿਲਾਂ ਕਿਉਂ ਚਲ ਗਈ ਸੀ ਕਾਲਜ ਤੋਂ, ਮੈਨੂੰ ਦੱਸ ਕੇ ਨਹੀਂ ਗਈ। ਹੈਲੋ। ਹੈਲੋ।
ਕਿੱਦਾਂ ਨਵ?
ਵਧੀਆ ਵਧੀਆ ਗੁਰਪਿੰਦਰ, ਤੂੰ ਸੁਣਾ?
ਬਸ ਵਧੀਆ, ਕੀ ਕਰਦੀ ਪਈ?
ਕੁਛ ਨਹੀਂ ਕਰਨਾ ਕੀ, ਮੈਂ ਤੇ ਬੈਠੀ ਹਾਂ ਫ੍ਰੀ ਤੇ ਮੈਂ ਕਿਹਾ ਚੱਲ ਤੈਨੂੰ ਫੋਨ ਲਾ ਕੇ ਪੁੱਛਦੀ ਹਾਂ ਕਿ ਅੱਜ ਤੂੰ ਕਾਲਜ ਤੋਂ ਪਹਿਲਾਂ ਕਿਉਂ ਚਲ ਗਈ ਹਾਂ?
ਚੱਲ। ਹਾਏ ਹਾਏ, ਉਹ ਪਤਾ ਕੀ ਹੋਇਆ ਸੀਗਾ, ਜਦੋਂ ਤੂੰ ਮੇਰੇ ਲਾਗੇ ਖਲੋਤੀ ਸੀ ਉੱਥੇ, ਉਹ ਮੇਰੇ ਨਾ ਮਾਸੀ ਦਾ ਮੁੰਡਾ ਆਇਆ ਸੀ ਮੈਨੂੰ ਲੈਣ, ਤੇ ਮੈਂ ਤਾਂ ਉਹਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਤਾਂ ਪਹਿਲਾਂ ਜਾਣਾ ਪਿਆ ਤੇ ਮੈਂ ਦੱਸਿਆ ਵੀ ਨਹੀਂ ਤੁਹਾਨੂੰ।
ਹਾਂ ਹਾਂ। ਅੱਛਾ। ਤੇ ਮੈਨੂੰ ਦੱਸ ਦਿੰਦੀ, ਮੈਨੂੰ ਸਗੋਂ ਫਿਕਰ ਹੋਣ ਦੀ ਸੀ। ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਈ ਮੇਰੇ ਲਾਗੇ ਖਲੋਤੀ ਖਲੋਤੀ।
ਨਹੀਂ ਨਹੀਂ, ਫਿਰ ਮੈਂ ਉਹਦੇ ਨਾਲ ਚਲ ਗਈ ਸੀ, ਪਰ ਮੈਨੂੰ ਤਾਂ ਯਕੀਨ ਨਹੀਂ ਹੋਣਾ ਭੈਣੇ, ਤੂੰ ਕਿੱਦਾਂ ਫੋਨ ਲਾ ਲਿਆ? ਦੇ ਤਾ ਘਰਦਿਆਂ ਨੇ ਫੋਨ ਤੈਨੂੰ?
ਲੈ ਭੈਣ, ਮਸਾਂ ਹੀ ਕਿਤੇ ਮੰਮੀ ਤੋਂ ਲੈ ਕੇ ਆਈ ਮੈਂ ਫੋਨ। ਮੈਂ ਕਿਹਾ ਮੈਂ ਆਪਣੀ ਸਹੇਲੀ ਨੂੰ ਫੋਨ ਕਰਨਾ ਵਾ, ਮੈਨੂੰ ਕੋਈ ਕੰਮ ਆ ਕਾਲਜ ਦਾ ਤੇ ਉਹ ਪੁੱਛਣਾ ਵਾ, ਤੇ ਫੇਰ ਮਿਲਿਆ ਹੀ ਫੋਨ ਮੈਨੂੰ।
ਅੱਛਾ ਅੱਛਾ, ਵੇਖੀ ਕਿਤੇ ਤੇਰੇ ਘਰ ਦੇ ਨਾਲ ਲੱਗ ਕੇ ਸੁਣਨ ਨਾ ਡਏ ਹੁਣ, ਕਿਤੇ ਮੁੰਡੇ ਦਾ ਤਾਂ ਨਹੀਂ ਡਈ ਕਿਸੇ ਨਾਲ।
ਨਹੀਂ ਨਹੀਂ, ਬੜੇ ਚਲਾਕ ਨੇ ਉਹ।
ਅੱਛਾ ਸੱਚ, ਮੇਰੀ ਗੱਲ ਸੁਣ, ਮੈਨੂੰ ਚੇਤਾ ਆ ਗਿਆ, ਉਹ ਮੇਰੀ ਮਾਸੀ ਦਾ ਮੁੰਡਾ ਆਇਆ ਸੀ ਨਾ ਮੈਨੂੰ ਲੈਣ ਜਦੋਂ, ਉਹਦਾ ਨਾਮ ਪਿੰਦਰ ਵਾ।
ਹਾਂ ਹਾਂ, ਦੱਸ। ਹੂੰ ਹੂੰ।
ਤੇ ਉਹ ਜਦੋਂ ਮੈਂ ਤੇਰੇ ਲਾਗੇ ਖਲੋਤੀ ਤੇ ਉਹਨੇ ਕਿਤੇ ਤੈਨੂੰ ਵੇਖਿਆ ਹੋਣਾ ਵਾ।
ਅੱਛਾ।
ਤੇ ਉਹ ਮੈਨੂੰ ਪੁੱਛਣ ਡਿਆ ਸੀ ਕਿ ਇਹ ਕੌਣ, ਤੇ ਮੈਂ ਕਿਹਾ ਇਹ ਮੇਰੀ ਫਰੈਂਡ ਆ। ਤੇ ਬਾਅਦ ਵਿੱਚ ਉਹਨੂੰ ਉਹ ਕਹਿੰਦਾ ਮੈਨੂੰ ਫੋਟੋ ਵਿਖਾ, ਮੈਂ ਫਿਰ ਫੋਟੋ ਵਿਖਾਲਤੀ ਤੇ ਉਹ ਮੈਨੂੰ ਏਦਾਂ ਪੁੱਛਣ ਡਿਆ ਸੀ ਕਿ ਕੁੜੀ ਨੂੰ ਪੁੱਛੀ, ਨੰਬਰ ਦੇ ਮੇਰਾ ਏਦਾਂ, ਤੇ ਮੈਂ ਕੀ ਕਵਾਂ ਫਿਰ ਉਹਨੂੰ?
ਹੂੰ। ਨਾ ਨਾ, ਤੂੰ ਨਾ ਕਰਦੇ ਤੇ ਨਾਲੇ ਤੇਰਾ ਭਰਾ ਵਾ ਤੇ ਉਹਨੇ ਤੈਨੂੰ ਹੀ ਸਿੱਧਾ ਪੁੱਛ ਲਿਆ, ਆਹ ਕਿੱਦਾਂ ਦੀ ਗੱਲ ਆ?
ਉਹ ਯਾਰ ਸਾਰੇ ਤੁਹਾਡੇ ਵਰਗੇ ਥੋੜੀ ਆ, ਤੁਹਾਡੀ ਫੈਮਿਲੀ ਵਰਗੇ ਥੋੜੀ, ਸਾਡੇ ਤੇ ਤਾਂ ਸਾਰੇ ਪੜ੍ਹੇ ਲਿਖੇ ਸਾਰੇ, ਉਹ ਤੇ ਇਕੱਠੇ ਮਾਸੀ ਹੁਣਾਂ ਦੇ ਲਾਗੇ ਉਹਨੇ ਮੈਨੂੰ ਕਹਿ ਤਾ ਸੀਗਾ।
ਸੱਚੀ ਕਿਸੇ ਨੇ ਕੁਝ ਕਿਹਾ ਨਹੀਂ ਉਹਨੂੰ?
ਸਾਡੇ ਫੈਮਿਲੀ ਚ ਨੀ ਏਦਾਂ ਕੋਈ ਕਰਦੇ, ਸਾਰੇ ਪੜ੍ਹੇ ਲਿਖੇ।
ਪਰ ਗੁਰਪਿੰਦਰ, ਮੇਰੀ ਗੱਲ ਸੁਣ ਲੈ, ਨਾ ਉਹਨੂੰ ਮੇਰਾ ਨੰਬਰ ਦੇਈਂ, ਕੋਈ ਚੀਜ਼ ਨਾ ਦੇਈਂ ਹੈਗੀ। ਤੈਨੂੰ ਪਤਾ ਮੇਰੇ ਘਰਦਿਆਂ ਦਾ, ਇਹਨਾਂ ਨੇ ਤੇ ਮੈਨੂੰ ਛੱਡਣਾ ਨਹੀਂ, ਇਹਨਾਂ ਤੇ ਮੈਨੂੰ ਉਂਝ ਹੀ ਮਾਰ ਦੇਣਾ ਵਾ।
ਯਾਰ ਤੂੰ ਤੇ ਡਰਦੀ ਬੜਾ ਵਾ ਆਪਣੇ ਘਰਦਿਆਂ ਤੋਂ, ਇੰਨਾ ਥੋੜੀ ਡਰੀਦਾ ਵਾ।
ਤੈਨੂੰ ਪਤਾ ਹੀ ਹੈ ਇਹਨਾਂ ਦਾ, ਇਹ ਤੇ ਮੈਨੂੰ ਕੁਝ ਕਰਨ ਨਹੀਂ ਦਿੰਦੇ ਹੈਗੇ ਤੇ ਤੂੰ ਨੰਬਰ ਦੇਤਾ ਤੇ ਹੋਰ ਮੇਰਾ ਸਿਆਪਾ ਪਾਈ ਗੱਲ।
ਚੱਲ ਚੰਗਾ ਭੈਣੇ, ਓਦਾਂ ਮੁੰਡਾ ਬੜਾ ਚੰਗਾ ਸੀ, ਚੱਲ ਤੇਰੀ ਮਰਜ਼ੀ।
ਤੇਰਾ ਭਰਾ ਵਾ, ਤੂੰ ਤੇ ਕਹਿਣਾ ਹੀ ਆ ਚੰਗਾ ਵਾ। ਹੁਣ ਮੈਨੂੰ ਕੀ ਪਤਾ ਚੰਗਾ ਹੈ ਕਿ ਨਹੀਂ ਚੰਗਾ।
ਚੱਲ
ਤੇ ਮੇਰੀ ਗੱਲ ਸੁਣ ਲੈ, ਮੇਰਾ ਨੰਬਰ ਨੂੰਬਰ ਨਾ ਦੇਈਂ।
ਚੱਲ ਕੋਈ ਨੀ। ਨਹੀਂ ਦਿੰਨੀ ਭੈਣੇ, ਜੇ ਤੂੰ ਕਹਿ ਤਾ ਵਾ ਤੇ ਫਿਰ ਮੈਂ ਸ਼ਦੈਣ ਆ ਕੀ ਦਊਂਗੀ। ਚੱਲ ਠੀਕ ਆ ਫਿਰ, ਮੇਰੀ ਮੰਮਾ ਬੁਲਾਉਣ ਡੇ ਆ।
ਚੱਲ ਚੰਗਾ, ਠੀਕ ਆ।
ਹਾਂ, ਓਕੇ ਬਾਏ।
ਕਿੱਦਾਂ ਦੀ ਫੈਮਿਲੀ ਹੈ, ਮੁੰਡੇ ਨੇ ਸਾਰਿਆਂ ਦੇ ਸਾਹਮਣੇ ਗੱਲ ਕਰ ਲਈ ਤੇ ਕਿਸੇ ਨੇ ਕੁਝ ਕਿਹਾ ਵੀ ਨਹੀਂ। ਤੇ ਇੱਧਰ ਮੇਰਾ ਪਿਓ ਚੀਜ਼ਾਂ ਚੁੱਕ ਚੁੱਕ ਮਾਰਦਾ ਵਾ, ਮੈਨੂੰ ਕਿਤੇ ਬਾਹਰ ਨਹੀਂ ਜਾਣ ਦਿੰਦੇ ਹੈਗੇ। ਐਵੇਂ ਹੋਰ ਉੱਥੇ ਨੰਬਰ ਦੇਤਾ ਤੇ ਸਿਆਪਾ ਪਾਏਗੀ ਮੇਰੇ ਗੱਲ। ਚੰਗਾ ਸਗੋਂ ਇਹਨੇ ਮੈਨੂੰ ਪੁੱਛ ਲਿਆ ਵਾ, ਇਹਨਾਂ ਨੇ ਤੇ ਮੈਨੂੰ ਉਂਝ ਹੀ ਮਾਰ ਦੇਣਾ ਸੀ, ਮੈਨੂੰ ਕਾਲਜ ਵੀ ਨਹੀਂ ਜਾਣ ਦੇਣਾ ਕਰਨਾ।
ਉਹ ਮੈਂ ਤਾਂ ਫੋਨ ਲਾਇਆ, ਮੈਂ ਕਿਹਾ ਤੂੰ ਆਪਣੀ ਸਹੇਲੀ ਨੂੰ ਪੁੱਛਿਆ ਨਹੀਂ ਆ? ਕਿਉਂ, ਕੀ ਕਹਿੰਦੀ?
ਲੈ ਨੰਬਰ 'ਚ ਭਲਾ ਕਿੱਡੀ ਗੱਲ ਆ, ਤੂੰ ਇੱਕ ਵਾਰੀ ਨੰਬਰ ਲੈ ਆ ਉਹਦਾ। ਉਹ ਕੋਈ ਨਹੀਂ, ਤੂੰ ਉਹਨੂੰ ਕਹਿ ਡਰਨਾ। ਆਹੋ, ਇੱਕ ਵਾਰੀ ਨਾ ਫੇਰ ਕਰੀ ਗੱਲ ਉਹਦੇ ਨਾਲ। ਹੂੰ। ਚੱਲ ਕੋਈ ਗੱਲ ਨਹੀਂ, ਮੈਂ ਉੱਧਰ ਨੂੰ ਆਵਾਂਗਾ। ਹਾਂ ਹਾਂ ਹਾਂ, ਚੱਲ ਕੋਈ ਗੱਲ ਨਹੀਂ, ਠੀਕ ਆ ਠੀਕ ਆ, ਚੰਗਾ। ਇੱਕ ਵਾਰੀ ਨੰਬਰ।
ਹੈ ਵੇ, ਕਿਹੜੀ ਕੁੜੀ ਬਾਰੇ ਗੱਲਾਂ ਕਰਨ ਡਿਆ?
ਮੰਮੀ ਕੋਈ ਨਹੀਂ।
ਅੱਛਾ, ਬੜੀ ਛੇਤੀ ਝੂਠ ਬੋਲਿਆ ਈ ਓ। ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤੇਰੀਆਂ।
ਉਹ ਤਾਂ ਮੰਮੀ ਉਹ ਮੇਰਾ ਯਾਰ ਡਿਆ ਫੋਨ ਕਰਨ।
ਯਾਰ ਨਹੀਂ ਕਰਨ ਡਿਆ, ਤੂੰ ਕਿਸੇ ਕੁੜੀ ਬਾਰੇ ਪੁੱਛਣ ਡਿਆ ਸੀਗਾ। ਮੈਨੂੰ ਸਿੱਧੀ ਸਿੱਧੀ ਗੱਲ ਦੱਸ ਦੇ ਜਿਹੜੀ ਹੈਗੀ ਆ, ਕੋਈ ਸਿਰ 'ਚ ਸਵਾਹ ਨਾ ਪਵਾ ਦੀ ਕਿਤੇ।
ਉਹ ਨਾ ਨਾ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਇਦਾਂ ਦਾ ਲੱਗਦਾ ਆ?
ਏਦਾਂ ਦਾ ਲੱਗਦੇ ਨਹੀਂ ਹੁੰਦੇ, ਠੀਕ ਵਾ ਨਾ? ਜਦੋਂ ਕਾਰਾ ਕੋਈ ਨਾ ਕੋਈ ਕਰਤਾ ਤੇ ਫੇਰ ਪਤਾ ਲੱਗਣਾ ਵਾ। ਪਹਿਲਾਂ ਪਹਿਲਾਂ ਦੱਸ ਦੇ ਜੇ ਕੋਈ ਗੱਲ ਹੈਗੀ ਆ ਤੇ।
ਉਹ ਮੰਮੀ ਨਹੀਂ ਹੈਗੀ ਕੋਈ ਵੀ ਗੱਲ, ਐਵੇਂ ਤੁਸੀਂ ਮੇਰੇ ਦੁਆਲੇ ਹੋਈ ਜਾਂਦੇ ਹੋ।
ਤੇਰਾ ਜਿਹੜਾ ਪਿਓ ਵਾ ਨਾ, ਇੰਨਾ ਗੁੱਸੇ ਵਾਲਾ ਨਾ, ਤੈਨੂੰ ਘਰੋਂ ਬਾਹਰ ਕੱਢ ਦੇਣਾ ਈ ਉਹਨੇ।
ਜੇ ਕੋਈ ਗੱਲ ਹੋਏਗੀ ਤੇ ਫੇਰ ਹੀ ਹੈ ਨਾ, ਇਦਾਂ ਥੋੜੀ ਕੱਢ ਦੇਣਗੇ।
ਵੇ ਮੇਰੀ ਗੱਲ ਸੁਣ, ਕੁੜੀਆਂ ਸਾਰਿਆਂ ਦੀਆਂ ਭੈਣਾਂ ਹੁੰਦੀਆਂ ਵਾ, ਠੀਕ ਵਾ ਨਾ? ਐਵੇਂ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ ਵਾਧੂ ਘਾਟੂ ਕੁੜੀਆਂ ਨਾਲ।
ਉਹ ਮੰਮੀ ਮੈਂ ਨੀ ਕਿਸੇ ਕੁੜੀ ਨਾਲ ਡਿਆ ਗੱਲ ਕਰਨਾ।
ਕਰਨ ਤੇ ਤੂੰ ਪੁੱਤ ਡਿਆ ਸੀਗਾ, ਹੁਣ ਤੂੰ ਨਾ ਉਸੇ ਵੇਲੇ ਗੱਲ ਵੜ ਲਈ ਆ। ਸੁਣ ਤੇ ਮੈਂ ਸਭ ਕੁਝ ਲਿਆ ਵਾ, ਤੇ ਜੇ ਕੋਈ ਗੱਲ ਹੈਗੀ ਆ ਤੇ ਮੈਨੂੰ ਹੁਣੇ ਦੱਸ ਦੇ, ਮੈਂ ਫੇਰ ਕਹਿਣ ਡਈ ਓ ਤੈਨੂੰ।
ਮੰਮੀ ਤੁਸੀਂ ਧੱਕੇ ਨਾਲ ਮੈਨੂੰ ਮਨਾਈ ਜਾਣ ਡੇ ਹੋ।
ਐਡੇ ਕੰਨ ਮੇਰੇ ਨਾ ਬੋਲੇ ਨਹੀਂ ਹੋਏ ਅਜੇ, ਸਭ ਕੁਝ ਸੁਣਨੀ ਆ ਮੈਂ, ਠੀਕ ਆ ਨਾ? ਜਿਹੜੇ ਤੂੰ ਪਰਦੇ ਪਾਉਣ ਡਿਆ ਵਾ, ਜੇ ਕਿਤੇ ਪਤਾ ਲੱਗ ਗਿਆ ਨਾ ਕਿਸੇ ਗੱਲ ਦਾ ਤੇ ਵੇਖੀ ਤੈਨੂੰ ਚੰਬਣਾ ਕਿੱਦਾਂ ਮੁੜ ਕੇ।
ਮੰਮੀ ਹੈ ਨਹੀਂ ਕੋਈ ਵੀ ਇਦਾਂ ਦੀ, ਐਵੇਂ ਤੁਸੀਂ।
ਕਿੱਦਾਂ ਗੱਲ ਲੁਕਾਉਂਦਾ ਵਾ, ਪਤਾ ਕਰਕੇ ਦੇ ਮੈਨੂੰ, ਮੈਨੂੰ ਸਾਰਾ ਪਤਾ ਵਾ।
ਉਹ ਚੁੱਪ ਕਰਕੇ ਬਹਿ ਜਾਓ ਤੁਸੀਂ, ਜੇ ਡੈਡੀ ਨੇ ਸੁਣ ਲਿਆ ਨਾ, ਇਹ ਨਾ ਹੋਵੇ ਮੈਨੂੰ।
ਹੂੰ। ਤਾਂ ਆਪੇ ਡੈਡੀ ਤੇਰੇ ਮੌਤ ਸੇਕੂਗਾ, ਹੋਰ ਕੀ ਹੋਊਗਾ? ਵੇਖਾਂ ਜਾਂਦਾ ਕਿੱਦਾਂ ਹੁਣ ਚੋਰੀ ਚੋਰੀ। ਗੱਲ ਤੇ ਕੋਈ ਨਾ ਕੋਈ ਹੈਗੀ ਆ ਜਿਹੜੀ ਲੁਕਾਉਣ ਡਿਆ ਵਾ। ਰੰਗ ਵੀ ਉੱਡ ਗਿਆ ਸੀ ਇਹਦਾ। ਇਹੋ ਗੱਲ ਕਿਤੇ ਇਹਦਾ ਪਿਓ ਸੁਣ ਲੈਂਦਾ ਨਾ, ਉਹਨੇ ਇੱਥੇ ਹੀ ਝੰਬ ਦੇਣਾ ਸੀ ਫੜ ਕੇ ਇਹਨੂੰ। ਕਿੱਡੇ ਕੁੜੀਆਂ ਦੇ ਪਤੇ ਪੁੱਛਦਾ ਫਿਰਨ ਡਿਆ ਵਾ ਇਹ। ਹੋਰ ਤੇ ਕੁਛ ਸਵਾਰਿਆ ਨੀ ਉਹ ਤੇ ਇੱਧਰ ਪੈ ਗਿਆ ਵਾ। ਹੁਣ ਸਿਰ 'ਚ ਸਵਾਹ ਪਵਾ ਦੇ ਜਿਹੜੀ ਰਹਿੰਦੀ ਖੁੰਦੀ ਸਾਡੇ। ਹੱਦ ਹੀ ਹੋਈ ਨਿਆਣਿਆਂ ਵਾਲੀ।
ਹਾਏ, ਮੈਂ ਸੱਚੀ ਇੰਨੀ ਸੋਹਣੀ ਆ? ਹਾਲੇ ਤਾਂ ਮੈਂ ਸਿੰਪਲ ਜਿਹੀ ਬਣ ਕੇ ਰਹਿੰਦੀ ਆ। ਉਹ ਤੇ ਭਰਾ ਨੂੰ ਤਾਂ ਪਹਿਲੀ ਨਜ਼ਰ 'ਚ ਪਸੰਦ ਆ ਗਈ ਆ, ਤੇ ਜੇ ਕਿਤੇ ਮੈਂ ਕੁੜੀਆਂ ਵਾਂਗੂ ਟੌਰ ਕੱਢ ਕੇ ਜਾਵਾਂ ਨਾ, ਫਿਰ ਤੇ ਸਾਰੇ ਕਾਲਜ ਦੇ ਮੁੰਡੇ ਮੇਰੇ ਪਿੱਛੇ ਪਿੱਛੇ ਫਿਰਨ।
ਨਵਾਂ ਇਹ ਕੀ ਹੋਣ ਡਿਆ ਵਾ?
ਕੁਛ ਨਹੀਂ ਵੀਰ ਜੀ।
ਆ ਝਾਟਾ ਦਾ ਪਿੱਛੇ ਕਰ ਕੀ ਜੁਲਫਾਂ ਜਿਹੀਆਂ ਖਿਲਾਰੀਆਂ ਵਾ। ਆ ਪਿੱਛੇ ਕਰ, ਮੈਂ ਅੱਗ ਲਾ ਦੇਣੀ ਆ। ਕੰਮ ਕਾਰ ਕਰ ਲੈ ਕੋਈ।
ਅੱਗ ਤੇ ਤੁਸੀਂ ਬੜੀ ਲਾਉਂਦੇ ਹੋ।
ਕੰਮ ਕਾਰ ਕਰ ਕੋਈ।
ਖੰਡ ਕਰਦੇ।